ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਸਿੱਧ ਦਾ ਜੀ ਸਰ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਆ ਤੇ ਚਾਰੇ ਦੇ ਚਾਰੇ ਹੀ ਗੱਭਣ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਠੀਕ ਆ ਬਾਈ, ਚਾਰ ਨਗ ਆ ਜੀ ਇਹ।
ਹਾਂਜੀ, ਚਾਰ ਨਗ ਆ ਜੀ।
ਕਿਹੜੀ ਤੋਂ ਸ਼ੁਰੂ ਕਰਕੇ ਜੀ?
ਇੱਧਰੋਂ ਆਇਆ ਜਰਸੀ ਤੋਂ ਯਾਰ।
ਠੀਕ ਆ ਜੀ, ਸੂਆ ਵੀਰੇ ਕਿੰਨਵਾਂ ਜੀ?
ਇਹ ਸੂਆ ਦੂਜਾ ਸੂੰਦੀ, ਪਿਓਰ ਪੰਜਾਬ ਵਾਲੀ ਜਰਸੀ ਆ, ਸੀਲ ਠੰਡੀ।
ਠੀਕ ਆ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਇਹ ਲੈ ਜੂਗੀ ਪੰਜ ਤੋਂ ਛੇ ਦਿਨ ਲਊਗੀ।
ਕਿੰਨਾ ਕੁ ਦੁੱਧ ਪਾਜੂ ਜੀ?
ਦੁੱਧ ਮਾਲਕਾਂ ਨੇ ਪੰਦਰਾਂ ਲੀਟਰ ਪਹਿਲੇ ਸੂਏ ਦਾ ਦੱਸਿਆ ਹੋਇਆ, ਆਪਾਂ ਉਨਾ ਹੀ ਕਹਿ ਕੇ ਦੇਵਾਂਗੇ, ਵੈਸੇ ਵੱਧ ਜਾਊਗੀ।
ਜਾਊ ਥਣਾ ਦੀ ਡਨ ਆ ਜੀ।
ਥਣਾ ਦੀ ਡਰਨਾ ਓਕੇ, ਬਾਕੀ ਸੀਲ ਸਾਊ ਬਹੁਤ ਜ਼ਿਆਦਾ, ਪਿਓਰ ਪੰਜਾਬ ਵਾਲੀ ਆ, ਨਾਲੇ ਉਹ ਵੀ ਨਹੀਂ ਕਹਿਣ ਕਹਿਣ ਦੀਆਂ ਗੱਲਾਂ ਨਹੀਂ ਗੀਆਂ।
ਠੀਕ ਆ ਜੀ, ਸੀਲ ਸਲੱਗ ਪੂਰੀ ਹੈ, ਤੋੜ ਕੇ ਦਿਖਾ ਦਿਓ ਜੀ। ਸਹੀ ਗੱਲ ਹੈ ਜੀ, ਕਹਿਣ ਦੀਆਂ ਗੱਲਾਂ ਨਹੀਂ ਗਿਆ, ਵਜਨ ਵਜੂਦ ਵਾਲੀ ਹੈ ਜੀ ਫੁੱਲ ਪੰਜਾਬ ਵਾਲੀ ਜਰਸੀ, ਚੰਗਾ ਵਜਨ ਆ ਜੀ। ਸੂਆ ਦੂਜਾ ਸੂੰਦੀ ਹੈ ਜੀ। ਸਮਾਂ ਬਾਈ ਦੱਸਦਾ ਪੰਜ ਚਾਰ ਦਿਨ ਲੈ ਜੂਗੀ, ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ। ਮਾਲਕਾਂ ਨੇ ਪੰਦਰਾਂ ਕਿਲੋ ਕਹਿ ਕੇ ਦਿੱਤਾ, ਆਪਾਂ ਵੀ ਪੰਦਰਾਂ ਹੀ ਕਹਿ ਕੇ ਦੇਣੀ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ।
ਦੁੱਧ ਦਾ ਕੀ ਸਤਾਰਾਂ ਅਠਾਰਾਂ ਕਿਲੋ ਵੀ ਚਵਾ ਦੂ ਆਰਾਮ ਨਾਲ।
ਠੀਕ ਹੈ ਜੀ,
ਹਾਂ,
ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਫੋਟ ਛਾਂਗ ਕੋਈ ਨਹੀਂ, ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ ਦੇ ਦੇਣਾ ਬਾਈ, ਵਜਨ ਵਾਲੀ। ਬਾਕੀ ਵੀਰੇ ਮੌਸਮ ਵੀ ਚੰਗਾ ਚੱਲ ਪੈਣਾ ਹੁਣ, ਦਿਨ ਬ ਦਿਨ ਮੌਸਮ ਦਾ ਫਰਕ ਹੀ ਪੈਂਦਾ ਜੀ। ਡਿਮਾਂਡ ਕਰਨੀ ਵੀਰੇ ਲੈਣ ਦੇਣ ਜੀ ਵਾਲੀ, ਜਮਾ ਸੌਦੇਬਾਜ਼ੀ ਨਾ ਕਰੀ।
ਲੈਣ ਦੇਣ ਹੀ ਕਰਨੀ ਹੈ ਇਹਦੀ ਤਰਵੰਜਾ ਹਜ਼ਾਰ ਰੁਪਏ ਦੀ, ਮਾਨ ਤਾਨ ਕਰ ਦਿਆਂਗੇ ਤਰਵੰਜਾ।
ਲੈ ਮਾਨ ਤਾਨ ਜੀ। ਠੀਕ ਹੈ ਜੀ, ਤਰਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ। ਬਾਕੀ ਮਾਨ ਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ,
ਇਹ ਦੂਜਾ ਸੂਆ ਸੂੰਦੀ ਹੈ ਜੀ, ਇਹ ਇੱਕ ਹਫ਼ਤੇ ਦੀ ਕੱਚੀ ਹੈ, ਸੀਲ ਤਾਂ ਹੋਇਆ ਵੀ ਬਹੁਤ।
ਸਮਾਂ ਇੱਕ ਹਫ਼ਤੇ ਸਮਾਂ ਇੱਕ ਹਫ਼ਤਾ ਲੈ ਜੂ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਜੂ ਪੰਦਰਾਂ ਸੋਲਾਂ ਲੀਟਰ ਵੀ ਆਰਾਮ ਨਾਲ, ਥਣਾ ਦੀ ਡਨ ਹੋਊਗੀ।
ਠੀਕ ਹੈ ਜੀ, ਥਣਾ ਦੀ ਇਹ ਵੀ ਡਨ ਹੈ ਜੀ, ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ, ਇੱਕ ਹਫ਼ਤੇ ਦੀ ਕੱਚੀ ਹੈ ਜੀ। ਇੱਕ ਦੋ ਦਿਨ ਪਸ਼ੂ ਵੱਧ ਘੱਟ ਵੀ ਹੋ ਸਕਦਾ। ਰੰਗ ਪ੍ਰਿੰਟ ਇਹਦਾ ਵੀ ਚੰਗਾ, ਵਜਨ ਵਜੂਦ ਇਹਦਾ ਵੀ ਚੰਗਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਚੈੱਕ ਕਰ ਸਕਦੇ ਹੋ।
ਖਾਣ ਪੀਣ ਨੂੰ ਖੁੱਲੀ ਆ, ਕੋਈ ਐ ਨਹੀਂ।
ਠੰਡੀ ਸੀਲ ਪੂਰੀ ਆ। ਝੋਲ ਦਿਖਾ ਦੀ ਵੀਰੇ ਹਵਾਨੇ 'ਚ ਅੱਜ ਕੱਚੀ।
ਢਿੱਲਾ ਢਿੱਲਾ ਤਾਂ ਬਹੁਤ ਜ਼ਿਆਦਾ ਪਈਆਂ,
ਲਓ ਜੀ, ਕੱਚੀ ਕੱਚੀ ਅੱਜ ਭਾਅ 'ਚ ਮਿਲ ਜਾਣੀ ਆ, ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਬਈ ਉਹਦੇ ਤਾਂ ਫਿਰ ਡਿਮਾਂਡ ਹੋਰ ਹੋਣੀ। ਜੇ ਕੋਈ ਵੇਚਣ ਵਾਲਾ ਵੀਰ ਲੈ ਗਿਆ ਤਾਂ ਚਾਰ ਪੈਸੇ ਉਹ ਲੈ ਲੂਗਾ ਜੀ।
ਬਾਕੀ ਥਣ ਲੇਵੇ ਦੀ ਖੁੱਲੀ ਆ ਸਾਰੇ ਪਾਸੇ।
ਸਹੀ ਗੱਲ ਆ ਜੀ, ਥਣ ਬਹੁਤ ਸੋਹਣਾ ਲੱਗਿਆ ਵਾ, ਹਵਾਨਾ ਵੀ ਸੋਹਣਾ ਗੁਲਾਬੀ ਆ, ਹਵਾਨੇ ਤੇ ਬਰੀਕ ਬਰੀਕ ਵੇਂਜ ਗਿਣਤੀ 'ਚ ਬਹੁਤ ਜ਼ਿਆਦਾ ਨੇ ਜੀ। ਬਾਕੀ ਕੱਚੀ ਕੱਚੀ ਆ ਜੀ, ਹਫ਼ਤੇ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰੂਗੀ। ਡਿਮਾਂਡ ਵੀਰੇ ਦੀ?
ਇਹ ਪੰਜਾਹ ਦੀ ਦੇ ਦਿਆਂਗੇ ਆਪਾਂ।
ਜੋੜਾ ਲੈ ਜੇ ਬਾਈ।
ਜੋੜਾ ਲੈ ਕੇ ਜੋੜੇ ਚ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ, ਪੰਜਾਹ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ, ਬਾਕੀ ਲੈਸ ਉਹਦੇ ਚੋਂ ਕਰ ਦਾਂਗੇ। ਅੱਗੇ ਵੀਰੇ ਆ ਗਿਆ ਤਿੰਨ ਨੰਬਰ, ਸੂਆ ਕਿੰਨਵਾਂ ਵੀਰੇ?
ਇਹ ਦੂਜਾ ਸੂਆ ਸੂੰਦੀ ਆ।
ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਮਾੜੀ ਮਾੜੀ ਸੰਗਾ ਭੋਰਾ ਵੀ ਨਹੀਂ ਮਾਰਨ ਵਾਲੀ ਤਾਂ ਚੀਜ਼ ਹੀ ਨਹੀਂ, ਇਹਦਾ ਸਗਰੀ ਡਰਦੀ ਆ, ਡਰਦੀ ਆ, ਉਹ ਸੀਲ ਦਾ ਹੋਏ ਵੀ ਬਹੁਤ ਆ।
ਠੀਕ ਹੈ ਜੀ, ਇਹਦਾ ਵਿਚਾਰੀ ਆਪ ਡਰੀ ਜਾਂਦੀ ਹੈ ਜੀ। ਠੀਕ ਹੈ ਜੀ, ਸੂਆ ਕਿੰਨਵਾਂ ਜੀ?
ਹਾਂ, ਸੂਆ ਦੂਜਾ ਸੂੰਦੀ ਆ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਸ ਇਹ ਦੋ ਜਾਂ ਤਿੰਨ ਦਿਨ ਲਊਗੀ, ਇਹ ਨਹੀਂ ਪਤਾ ਕੱਲ ਨੂੰ ਸੂਪੇ, ਇਹ ਪ੍ਰਮਾਤਮਾ ਦੇ ਹੱਥ ਆਸ ਆ ਨਾ।
ਤਿਆਰੀਆਂ 'ਚ ਹੀ ਆ। ਠੀਕ ਹੈ ਜੀ, ਤਿਆਰੀਆਂ 'ਚ ਹੀ ਆ ਜਾਣੀ ਇਹ। ਚਲੋ ਪਰਮਾਤਮਾ, ਤਿਆਰੀ ਬਹੁਤ ਸੋਹਣੀ ਕੀਤੀ ਆ।
ਅਠਾਰਾਂ ਅਠਾਰਾਂ ਕਿਲੋ ਦੁੱਧ ਪਿਆਇਆ ਪਹਿਲੇ ਸੂਏ ਦਾ, ਐਤਕੀ ਵੀਹ ਤੋਂ ਬਾਹਰ ਜਾਊਗੀ ਆਰਾਮ ਨਾਲ।
ਠੀਕ ਠੀਕ ਆ ਜੀ, ਹਵਾਨਾ ਚੈੱਕ ਕਰੋ ਜੀ, ਥੱਬੇ ਦਾ ਤਿਆਰ ਕਰੀ ਬੈਠੀ, ਥੋੜਾ ਜਿਹਾ ਕੈਮਰੇ ਦਾ ਕਰਦੀ ਆ ਜੀ, ਤੇ ਬਾਕੀ ਹਵਾਨਾ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਚਾਰ ਹੀ ਥਾਣਾ, ਫੋੜ ਨਿਸ਼ਾਨ ਨੇ, ਸੇਵਾ ਵਾਲੇ ਘਰੋਂ ਆਈ ਵੀ ਆ ਬਾਈ।
ਬਾਕੀ ਚੌਂਕ ਵਾਲੀ ਆ ਸੇਵਾ ਬੰਦਿਆਂ ਦੀ।
ਸਹੀ ਗੱਲ ਆ ਜੀ। ਬਾਕੀ ਹਵਾਨਾ ਨੇੜੇ ਤੋਂ ਦਿਖਾ ਦਿੰਨੇ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਵੀਹ ਪਲੱਸ ਦੀ ਉਮੀਦ ਆ ਜੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਆ ਜਾ ਆਪਾਂ ਇੱਧਰ ਇੱਧਰ ਨੂੰ ਤੋੜ ਦਿੰਦੇ ਤੁਹਾਨੂੰ ਐਨ
ਥਣ ਇਹਦਾ ਵੀ ਟੌਪ ਦਾ ਲੱਗਿਆ ਵਾ, ਫੋਟ ਸ਼ਾਂਕ ਇਹਦੇ ਵੀ ਨਹੀਂ ਕੋਈ, ਚਾਰ ਹੀ ਥਾਣਾ ਜੀ, ਨਿਖੜਵੇਂ ਹੱਥੀ ਚਵਾਈ ਵਾਲਾ ਥਾਣਾ ਜੀ।
ਹੱਥ ਹੱਥੀ ਚਵਾਈ ਵਾਲਾ ਮੋਟ
ਵਜਨ ਵਜੂਦ ਵਾਕਈ ਚੰਗਾ ਬਈ, ਜਿਹੜੇ ਮਾਲਕਾਂ ਤੋਂ ਆਈ ਆ।
ਤੇ ਰੰਗ ਚਮਕ ਬਹੁਤ ਆ ਯਾਰ।
ਸਹੀ ਗੱਲ ਆ ਜੀ, ਜਿਹੜੇ ਮਾਲਕਾਂ ਦੇ ਘਰੋਂ ਆਈ ਉਹਨਾਂ ਨੇ ਵੀ ਵੀਡੀਓ ਬਈ ਸੁਣਨੀ ਆ। ਸੇਵਾ ਵਾਕਈ ਮਾਲਕਾਂ ਦੀ ਫੁੱਲ ਸੀਗੀ ਜੀ, ਦੱਸਦੀ ਆ, ਕਦੇ ਹੀ ਮਿਲਦਾ ਜੀ।
ਦੂਜਾ ਏਦਾਂ ਦਾ ਪੀਸ ਤਾਂ ਕਦੇ ਹੀ ਮਿਲਦਾ ਨੀ।
ਬਾਕੀ ਬਈ ਕ੍ਰੋਸ ਅੰਗ ਆ, ਦੁੱਧ ਮੱਝਾਂ ਵਰਗਾ ਹੀ ਹੋਣਾ ਇਹਦਾ।
ਹਾਂ, ਬਸ ਗਰਮੀ ਨਹੀਂ ਮੰਨਦੀ ਗੀ।
ਸਹੀ ਡਿਮਾਂਡ ਜੀ ਇਹਦੀ?
ਇਹ ਦੇ ਦਿਆਂਗੇ ਆਪਾਂ ਬਾਹਠ ਹਜ਼ਾਰ ਰੁਪਏ ਦੀ, ਹੋਰ ਕਿਸੇ ਕੋਲੇ ਉਹਦੀ ਸੱਤਰ ਪਝੱਤਰ ਮੁੱਲ ਕਰਦਾ।
ਸਹੀ ਗੱਲ ਹੈ ਜੀ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਚਲੋ ਲੈਸ ਹੋ ਜਾਊਗਾ ਜੀ। ਅੱਗੇ ਬਾਈ ਚਾਰ ਨੰਬਰ।
ਇਹ ਜਰਸੀ ਕ੍ਰਾਸ ਆ ਵੀਰੇ, ਪਹਿਲਾ ਸੂਆ ਸੂੰਦੀ ਆ।
ਦੰਦੋ ਜੀ?
ਹੈ ਦੰਦੋ ਇਹ ਛਿੱਕ ਦੇ ਚੁੱਕਦੀ ਆ ਨਾ, ਉਹ ਉਹ ਬਹੁਤ ਸੀਲ ਸਾਊ ਲੈ, ਸੀਲ ਸਾਊ ਤਾਂ ਇੰਨੀ ਜਾੜੀ ਆ ਨਾ ਬਾਹਲੀ ਜ਼ਿਆਦਾ।
ਦੰਦੋ ਸ਼ੈਗ ਥੋੜਾ ਡਰਦੀ ਹੈ ਕਰਮ ਵਾਲੀ ਹੈ। ਠੀਕ ਹੈ ਜੀ, ਸ਼ੈਗ ਦੇ ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਸ ਇਹ ਵੀ ਤਿੰਨ ਜਾਂ ਚਾਰ ਦਿਨ ਮਸਾਂ ਲੱਗੂ।
ਠੀਕ ਹੈ ਜੀ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਇਹ ਪੰਦਰਾਂ ਸੋਲਾਂ ਲੀਟਰ ਦਾ ਪਾਊਗੀ ਪਹਿਲੇ ਸੂਏ ਆਰਾਮ ਨਾਲ।
ਤੋੜ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਸ਼ੈਗ ਦੇ ਦੰਦ ਚੱਕਦੀ ਆ ਜੀ। ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਪਾ ਜੂਗੀ, ਦਿਨ ਚਾਰ ਦੋ ਚਾਰ ਲੈ ਜੂਗੀ ਜੀ ਹਜੇ। ਥਣ ਪੂਰਾ ਟੌਪ ਦਾ ਲੱਗਿਆ ਵਾ, ਕੱਲਾ ਕੱਲਾ ਗੁਲਾਬੀ ਥਣ ਆ, ਚਾਰ ਹੀ ਥਾਣਾ, ਫੋਟ ਨਹੀਂ ਸ਼ਾਂਖ ਨਹੀਂ ਜੀ। ਬਾਕੀ ਵਜਨ ਵਜੂਦ ਵੀਰੇ ਇਹਦਾ ਵੀ ਚੰਗਾ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ।
ਹੱਥੀ ਹੱਥੀ ਚਵਾਈ ਵਾਲਾ ਕੋਈ ਐ ਨਹੀਂ।
ਇਹਦੀ ਡਿਮਾਂਡ ਵੀਰੇ?
ਇਹ ਜਮਾ ਹਾਂ ਨਹੀਂ ਅੜਤਾਲੀ ਹਜ਼ਾਰ ਰੁਪਏ ਦੀ।
ਹਾਂਜੀ, ਠੀਕ ਆ ਜੀ, ਹਾਂ ਨਾ ਅੜਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।